ਰਿਪਰੈਜ਼ੈਂਟੇਟਿਵਸ ਆਫ ਪੀਪਲਸ ਐਕਟ ਨੂੰ ਆਪਾਂ ਸਟੱਡੀ ਕਰ ਰਹੇ ਹਾਂ, ਜਿਹਦੇ ਤਹਿਤ ਆਪਣੇ ਦੇਸ਼ ਦੇ ਵਿੱਚ ਜਿਹੜੀਆਂ ਉਹ ਚੋਣਾਂ ਹੋਣ ਜਾ ਰਹੀਆਂ ਨੇ। ਹੁਣ ਇਸ ਦਾ ਸੈਕਸ਼ਨ 29A ਜਿਹੜਾ ਉਹ ਕਿਸੇ ਵੀ ਪੋਲੀਟੀਕਲ ਪਾਰਟੀ ਜਾਂ ਕੋਈ ਬਾਡੀ ਦੀ ਜਿਹੜੀ ਆ ਉਹ ਬਣਤਰ ਬਣਨ ਵਾਸਤੇ ਉਹ ਸਾਨੂੰ ਦੱਸਦਾ। ਇਹਦੇ ਵਿੱਚ ਕੀ ਹੈ ਕਿ ਮੰਨ ਲਓ ਕੋਈ ਬੰਦਾ ਜਾਂ ਕੋਈ ਬਾਡੀ ਹੈ ਜਿਹੜੀ ਉਹ ਆਪਣਾ ਪੋਲੀਟੀਕਲ ਪਾਰਟੀ ਬਣਾਉਣਾ ਚਾਹੁੰਦੀ ਹੈ, ਤਾਂ ਉਹ ਇੱਕ ਰਿਟਨ ਐਪਲੀਕੇਸ਼ਨ ਜਿਹੜੀ ਆ ਉਹ ਇਲੈਕਸ਼ਨ ਕਮਿਸ਼ਨ ਨੂੰ ਦੇਣਗੇ। 1988 ਦੇ ਵਿੱਚ ਇਹ ਰਿਪਰੈਜ਼ੈਂਟੇਟਿਵ ਆਫ ਪੀਪਲਸ ਐਕਟ ਨੂੰ ਜਿਹੜਾ ਉਹ ਅਮੈਂਡ ਕੀਤਾ ਗਿਆ ਸੀ। ਜੇ ਤਾਂ ਉਸ ਸਮੇਂ ਪਾਰਟੀ ਮੌਜੂਦ ਹੈ, ਉਦੋਂ ਅਰਜ਼ੀ ਦਿੰਦੇ ਆ, ਤਾਂ ਉਹਦਾ ਟਾਈਮ ਪੀਰੀਅਡ 60 ਦਿਨ ਦਾ। ਜੇ ਉਸ ਤੋਂ ਬਾਅਦ ਅਰਜ਼ੀ ਦਿੰਦੇ ਆ ਤਾਂ ਉਸ ਦਾ ਟਾਈਮ ਪੀਰੀਅਡ ਜਿਹੜਾ ਉਹ 30 ਦਿਨ ਦਾ। ਪਾਰਟੀ ਦਾ ਇੱਕ ਸੈਕਟਰੀ ਹੋਣਾ ਚਾਹੀਦਾ, ਜਿਹਨੂੰ ਕਾਨੂੰਨ ਦੇ ਵਿੱਚ ਚੀਫ ਐਗਜ਼ੀਕਿਊਟਿਵ ਅਫਸਰ ਜਿਹੜਾ ਉਹ ਕਿਹਾ ਜਾਂਦਾ ਹੈ। ਉਹ ਜਿਹੜਾ ਇਹ ਐਪਲੀਕੇਸ਼ਨ ਜਿਹੜੀ ਉਹ ਮੂਵ ਕਰ ਸਕਦਾ। ਇਹਦੇ ਕੁਝ ਕਾਇਦੇ ਕਾਨੂੰਨ ਹੈ, ਕਿਹੜੀ ਧਿਰ ਜਿਹੜੀ ਇਹਦੇ ਵਿੱਚ ਪਾਰਟੀ ਬਣ ਸਕਦੀ ਹੈ। ਉਹ ਆਪਣੀ ਪਾਰਟੀ ਦਾ ਨਾਮ ਦੇਣਗੇ, ਸਟੇਟ ਜਿਹਦੇ ਵਿੱਚ ਉਹਨਾਂ ਦਾ ਕੋਈ ਹੈੱਡ ਆਫਿਸ ਹੈ ਉਹਦੇ ਬਾਰੇ ਦੱਸਣਗੇ, ਐਡਰੈਸ ਜਿੱਥੇ ਕੋਈ ਲੈਟਰ ਜਾਂ ਕਮਿਊਨੀਕੇਸ਼ਨ ਜਿਹੜੀ ਹੈ ਉਹ ਕੀਤੀ ਜਾ ਸਕਦੀ ਉਸ ਬਾਰੇ ਦੱਸਣਗੇ, name of president, state secretary ਜਾਂ ਸੈਕਟਰੀ ਜਾਂ ਖਜ਼ਾਨਚੀ ਦਾ ਜਿਹੜਾ ਉਹ ਵੇਰਵਾ ਦੇਣਗੇ, ਨੂਮੈਰੀਕਲ ਸਟਰੈਂਥ ਦੱਸਣਗੇ ਕਿੰਨੇ ਬੰਦੇ ਆ ਉਹਨਾਂ ਦੇ ਕੋਲ ਪਾਰਟੀ ਦੇ ਵਿੱਚ, ਜਾਂ ਕੋਈ ਲੋਕਲ ਯੂਨਿਟ ਜਿਹੜੀ ਹੈ ਉਹਦੇ ਬਾਰੇ ਦੱਸਣਗੇ।